ਲਗਾ ਲਓ ਬਸ, ਬਹੁਤ ਆ ਨੇ ਇੰਨੇ ਬੈਠੇ ਸਿੱਧਾ ਬਹੁਤ।
ਰਣਜੀਤ।
ਆ ਕਰਾ ਦੇ।
ਕੋਈ ਨਾ, ਫਿਰ ਕੀ ਕਰ
ਠੀਕ ਹੈ ਵੀਰੇ, ਠੀਕ ਹੋ? ਆਪਾਂ ਉਹ ਉੱਥੇ ਜਾ, ਠੀਕ ਹੈ, ਓਕੇ, thank you.
ਸ਼ਰਧਾਂਜਲੀ ਸਮਾਰੋਹ ਆ, ਅਰਦਾਸ ਬੇਨਤੀ ਕਰਨੀ ਹੈ। ਪ੍ਰਬੰਧ ਤਾਂ ਸਾਰੇ ਹੋ ਹੀ ਜਾਂਦੇ ਹੁੰਦੇ ਹਰ ਹਰ ਚੀਜ਼ ਦੇ, ਤੇ ਹੁਣ ਅਰਦਾਸ ਬੇਨਤੀ ਕਰਾਂਗੇ।
ਕਿਹਾ ਜਾ ਰਿਹਾ ਜੀ, ਇੱਕ ਖੇਤ ਦੇ ਵਿੱਚ ਸਾਰਾ ਪ੍ਰਬੰਧ ਕੀਤਾ
ਇਹ ਘਰ ਤੋਂ ਕਿੰਨੇ ਕੁ ਮੀਟਰ ਦੂਰ ਆ ਜਿਹੜੇ ਦਰਸ਼ਕ ਸੁਣਦੇ ਨੇ?
ਕਿਦਾਂ?
ਜਿਹੜੇ ਦਰਸ਼ਕ
ਖੇਤ ਦੇ ਵਿੱਚ ਮਤਲਬ ਸਟੇਜ
ਦਰਸ਼ਕ ਸੁਣਦੇ ਨੇ, ਕਿੱਥੇ ਕਰਕੇ ਆ, ਕਿਹੜਾ ਪਿੰਡ ਆ, ਕਿੰਨੀ ਕੁ ਦੂਰ ਆ ਘਰ ਤੋਂ?
ਇਹ ਪਿੰਡ ਪੋਨਾ ਜੀ, ਜਗਰਾਉਂ ਦੇ ਨਾਲ ਲੱਗਦਾ ਪਿੰਡ ਆ। ਜਗਰਾਉਂ ਇੱਥੋਂ ਚਾਰ ਪੰਜ ਕਿਲੋਮੀਟਰ ਪੈਂਦਾ ਵਾ। ਘਰ ਦੇ ਲਾਗੇ ਹੀ ਪ੍ਰਬੰਧ ਆ ਇਹ, ਥੋੜੀ ਜਿਹੀ ਅੱਧਾ ਕਿਲੋਮੀਟਰ ਵੀ ਨਹੀਂ ਗਾ, ਚਾਰ ਚਾਰ ਪੰਜ ਸੌ ਗਜ ਤੇ ਇਹ ਸਾਰੇ ਪ੍ਰਬੰਧ ਹੋ ਰਹੇ ਆ।
ਅੱਛਾ ਸਰ, ਕਿੰਨੇ
ਗੈਦਰਿੰਗ ਦਾ ਕਿੱਦਾਂ ਦਾ ਆ?
ਇਹ ਤਾਂ ਹੀ ਸੰਗਤ ਦਾ ਹੁਣ ਕੁਝ ਨਹੀਂ ਕਿਹਾ ਜਾ ਸਕਦਾ ਕਿੰਨੀ ਸੰਗਤ ਆਉਣੀ ਹੈ। ਇਹ ਤਾਂ ਜਿਹੜੇ ਚਾਹਣ ਵਾਲੇ ਉਹਨਾਂ ਨੇ ਪਹੁੰਚਣਾ ਹੁਣ ਉਹਨਾਂ
ਕੀ ਲੱਗਦਾ ਸੁਰੱਖਿਆ ਬਲ ਵੀ ਤੈਨਾਤ ਕਰ ਦਿੱਤੀ?
ਉਹ ਸਾਰਾ ਸਾਰੇ ਪ੍ਰਬੰਧ ਪੂਰੇ ਕੀਤੇ ਹੋਏ ਆ, ਹਰ ਚੀਜ਼ ਦਾ ਪੂਰਾ ਪ੍ਰਬੰਧ ਆ ਹਰ।